ਮੌਤ ਦਾ ਸੌਦਾਗਰ ਮਰ ਗਿਆ ਹੈ। ਪੈਰਿਸ ਦੇ ਇੱਕ ਹੋਟਲ ਦੇ ਕਮਰੇ ਵਿੱਚ ਇੱਕ ਆਦਮੀ ਬੈਠਾ ਅਖਬਾਰ ਪੜ੍ਹ ਰਿਹਾ ਹੈ ਤੇ ਇਹ ਖਬਰ ਸੁਣਦੇ ਸਾਰ ਉਸ ਦੇ ਹੱਥ ਕੰਬ ਗਏ। ਅਖਬਾਰ ਵਿੱਚ ਉਸ ਦੀ ਖੁਦ ਦੀ ਮੌਤ ਦੀ ਖਬਰ ਛਪੀ ਹੋਈ ਸੀ। ਇਹ ਲਫ਼ਜ਼ ਉਸ ਦੀ ਇਜਾਦ ਦੇ ਕਿਸੇ ਵੀ ਧਮਾਕੇ ਨਾਲੋਂ ਜ਼ਿਆਦਾ ਤਬਾਹੀਕਾਰ ਸਨ। ਅਖਬਾਰ ਨੇ ਗਲਤੀ ਨਾਲ ਉਸ ਦੇ ਭਰਾ ਦੀ ਥਾਂ ਉਸ ਦਾ ਨਾਮ ਛਾਪ ਦਿੱਤਾ ਸੀ। ਉਹ ਜ਼ਿੰਦਾ ਤੇ ਸੀ, ਪਰ ਇਸ ਸੱਚ ਦਾ ਸਾਹਮਣਾ ਕਰਦਿਆਂ ਹੁਣ ਉਸ ਨੂੰ ਮੌਤ ਪੈਣ ਲੱਗ ਗਈ ਸੀ ਕਿ ਦੁਨੀਆ ਅਸਲ ਵਿੱਚ ਉਸ ਬਾਰੇ ਕੀ ਸੋਚਦੀ ਹੈ। ਉਹ ਸਵੀਡਨ ਦੇ ਹੋਣਹਾਰ ਕੈਮਿਸਟਸ ਤੇ ਇੰਜੀਨੀਅਰਸ ਵਿੱਚੋਂ ਇੱਕ ਸੀ, ਜਿਸ ਨੇ ਨਾਈਟ੍ਰੋਗਲਿਸਰੀਨ ਵਰਗੀ ਖਤਰਨਾਕ ਚੀਜ਼ ਨੂੰ ਕਾਬੂ ਕਰਨ ਦਾ ਹੁਨਰ ਸਿੱਖ ਕੇ ਡਾਇਨਾਮਾਈਟ ਬਣਾਇਆ ਸੀ। ਡਾਇਨਾਮਾਈਟ ਇੱਕ ਐਸੀ ਇਜਾਦ ਸੀ ਜੋ ਮਾਈਨਰਸ ਤੇ ਬਿਲਡਰਸ ਦੇ ਕੰਮ ਆਉਣੀ ਸੀ, ਪਰ ਕਈ ਦੇਸ਼ਾਂ ਤੇ ਫੌਜਾਂ ਨੇ ਉਸ ਦੀ ਇਸ ਇਜਾਦ ਨੂੰ ਤਬਾਹੀ ਦਾ ਹਥਿਆਰ ਬਣਾ ਲਿਆ। ਭਾਵੇਂ ਉਸ ਦੇ ਨਾਮ ਤੇ ਤਿੰਨ ਸੌ ਪਚਵੰਜਾ ਪੇਟੈਂਟ ਸਨ ਤੇ ਉਸ ਕੋਲੇ ਬੇਹਿਸਾਬ ਦੌਲਤ ਸੀ, ਪਰ ਉਸ ਦਾ ਜ਼ਮੀਰ ਉਸ ਨੂੰ ਇਸ ਸਾਰੇ ਸੋਨੇ ਨਾਲੋਂ ਵੀ ਜ਼ਿਆਦਾ ਭਾਰੀ ਲੱਗਣ ਲੱਗ ਪਿਆ। ਇਹ ਗਲਤੀ ਨਾਲ ਛਪੀ ਮੌਤ ਦੀ ਖਬਰ ਉਸ ਲਈ ਇੱਕ ਸ਼ੀਸ਼ੇ ਦਾ ਕੰਮ ਕਰ ਗਈ। ਪਹਿਲੀ ਵਾਰ ਉਸ ਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਸੰਸਾਰ ਉਸ ਨੂੰ ਕਿਸ ਤਰੀਕੇ ਨਾਲ ਯਾਦ ਰੱਖੇਗਾ, ਤਰੱਕੀ ਦੇ ਮਸੀਹਾ ਦੇ ਤੌਰ ਤੇ ਨਹੀਂ, ਮੌਤ ਦੇ ਸੌਦਾਗਰ ਦੇ ਤੌਰ ਤੇ। ਉਸ ਪਲ ਨੇ ਉਸ ਨੂੰ ਤੋੜ ਕੇ ਰੱਖ ਦਿੱਤਾ, ਪਰ ਜਲ ਕੇ ਰਾਖ ਹੋਏ ਫੀਨਿਕਸ ਵਾਂਗ ਦੁਬਾਰਾ ਉੱਠਣ ਦਾ ਬੀਜ ਵੀ ਬੋ ਦਿੱਤਾ। ਆਪਣੀ ਪਹਿਚਾਣ ਨੂੰ ਬਦਲਣ ਦਾ ਪੱਕਾ ਇਰਾਦਾ ਕਰਕੇ ਉਸਨੇ ਅਠਾਰਾਂ ਸੌ ਪਚਾਨਵੇਂ ਵਿੱਚ ਆਪਣੀ ਵਸੀਅਤ ਦੁਬਾਰਾ ਲਿਖੀ ਤੇ ਆਪਣੀ ਲਗਭਗ ਸਾਰੀ ਦੌਲਤ ਹਰ ਸਾਲ ਦਿੱਤੇ ਜਾਣ ਵਾਲੇ ਇਨਾਮ ਦੇ ਨਾਮ ਕਰ ਦਿੱਤੀ। ਇਹ ਇਨਾਮ ਉਹਨਾਂ ਲੋਕਾਂ ਨੂੰ ਦਿੱਤੇ ਜਾਣੇ ਸਨ ਜਿਨ੍ਹਾਂ ਨੇ ਇਨਸਾਨੀਅਤ ਦੀ ਭਲਾਈ ਲਈ ਕੰਮ ਕੀਤਾ ਹੋਵੇ, ਫਿਜ਼ਿਕਸ, ਕੈਮਿਸਟਰੀ, ਮੈਡੀਸਨ, ਲਿਟਰੇਚਰ ਤੇ ਸਭ ਤੋਂ ਪ੍ਰਮੁੱਖ ਪੀਸ ਦੇ ਖੇਤਰਾਂ ਵਿੱਚ। ਜਦੋਂ ਅਠਾਰਾਂ ਸੌ ਛਿਆਨਵੇਂ ਵਿੱਚ ਐਲਫਰੈਡ ਨੋਬਲ ਦੀ ਸੱਚਮੁੱਚ ਮੌਤ ਹੋਈ ਤਾਂ ਉਹ ਆਪਣੇ ਪਿੱਛੇ ਧਮਾਕਿਆਂ ਦੀ ਗੂੰਜ ਨਹੀਂ, ਸਗੋਂ ਗਿਆਨ ਤੇ ਰੋਸ਼ਨੀ ਦੀ ਇੱਕ ਵਿਰਾਸਤ ਛੱਡ ਕੇ ਗਏ। ਉਸ ਦੀ ਕਹਾਣੀ ਇਸ ਗੱਲ ਦਾ ਸਬੂਤ ਹੈ ਕਿ ਆਪਣੀ ਗਲਤੀ ਦੇ ਅਹਿਸਾਸ ਹੋਣ ਦਾ ਇੱਕ ਦਰਦ ਭਰਿਆ ਪਲ ਵੀ ਪੂਰੀ ਜ਼ਿੰਦਗੀ ਦਾ ਰਸਤਾ ਬਦਲ ਸਕਦਾ ਹੈ ਅਤੇ ਸ਼ਰਮਿੰਦਗੀ ਨੂੰ ਵੀ ਸ਼ਾਨ ਬਣਾ ਸਕਦਾ ਹੈ।